ਦੁਨੀਆ ਨੇ ਕੀਤੀ ਹੈ ਰਾਜਵੀਰ ਜਵੰਦੇ ਵਾਸਤੇ। ਤੁਸੀਂ ਦੇਖਿਆ ਹੀ ਹੋਣਾ, ਐਕਸੀਡੈਂਟ ਹੋਇਆ ਤੇ ਪੂਰੀ ਦੁਨੀਆ ਦੇ ਵਿੱਚ ਜਿੰਨੇ ਪੰਜਾਬੀ ਵਸਦੇ ਨੇ, ਦੇਖ ਕੇ ਮਨ ਹੈਰਾਨ ਹੋ ਗਿਆ ਵੀ ਇੰਨੀ ਅਰਦਾਸਾਂ ਤੇ ਕਿਸੇ ਬਾਬੇ ਵਾਸਤੇ ਵੀ ਨਹੀਂ ਹੁੰਦੀਆਂ ਜਿੰਨੀ ਉਹਦੇ ਵਾਸਤੇ ਹੋਈਆਂ ਨੇ। ਕਿਉਂ? ਕਿਉਂਕਿ ਉਹਨੇ ਕੁਝ ਨਾ ਕੁਝ ਕਦੇ ਚੰਗਾ ਗਾਇਆ ਹੈ। ਉਹਨੇ ਧੀਆਂ ਉੱਤੇ ਗਾਇਆ ਹੈ, ਉਹਨੇ ਭਰਾਵਾਂ ਉੱਤੇ ਗਾਇਆ ਹੈ, ਉਹਨੇ ਸਰੀਰ ਦੇ ਜ਼ੋਰ ਉੱਤੇ ਗਾਇਆ, ਕੁਝ ਚੰਗਾ ਉਹਨੇ ਗਾਇਆ, ਲੋਕ ਸਤਿਕਾਰ ਕਰਦੇ ਨੇ, ਮਾਣ ਕਰਦੇ ਨੇ। ਅੱਜ ਪੂਰੀ ਦੁਨੀਆ ਵਿੱਚ ਜਿੱਥੇ ਸਿੱਖ ਵਸਦਾ ਹੈ, ਉਸ ਵਾਸਤੇ ਪ੍ਰੇ ਕਰਦਾ ਹੈ, ਅਰਦਾਸ ਕਰਦਾ ਹੈ ਵੀ ਜਲਦੀ ਠੀਕ ਹੋ ਜੇ। ਨਹੀਂ ਤੇ ਲੋਕ ਗਾਲਾਂ ਕੱਢਦੇ ਸਨ ਗਵੱਈਆਂ ਨੂੰ, ਨਾਲੇ ਸੁਣਦੇ ਵੀ ਨੇ, ਨਾਲੇ ਗਾਲਾਂ ਵੀ ਕੱਢਦੇ ਨੇ। ਫਿਰ ਇਹ ਗਾਉਣ ਵਾਲਿਆਂ ਦੀ ਕਮੀ ਨਹੀਂ ਹੈ, ਬੜੇ ਨੇ ਗਾਉਣ ਵਾਲੇ ਸੰਸਾਰ ਅੰਦਰ, ਤੇ ਬੜੀ ਤਰ੍ਹਾਂ ਦਾ ਗਾ ਵੀ ਰਹੇ ਨੇ। ਕੋਈ ਚੰਗਾ ਵੀ ਗਾ ਰਿਹਾ ਹੈ, ਕੋਈ ਮਾੜਾ ਵੀ ਗਾ ਰਿਹਾ ਹੈ, ਕੋਈ ਰੱਬ ਦੀ ਸਿਫਤ ਵੀ ਕਰ ਰਿਹਾ ਹੈ। ਸੋ ਅਸਲ ਵਿੱਚ ਜਿਹੜਾ ਗਾਉਣਾ ਪ੍ਰਵਾਨ ਹੋ ਜਾਣਾ ਹੈ। ਦੇਖੋ, ਜਿਹੜਾ ਇਹ ਗਾਉਣਾ ਹੈ ਨਾ ਦੁਨੀਆ ਦਾ, ਜਿੰਨੇ ਵੀ ਗਾਉਣ ਵਾਲੇ ਨੇ ਜਾਂ ਗਾਣਾ ਹੈ, ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਜੀ, ਸਾਰਾ ਕੁਝ, ਕੁਝ ਨਹੀਂ ਨਾਲ ਜਾਣਾ ਇਹਦੇ ਵਿੱਚੋਂ। ਜਿੰਨੇ ਮਰਜ਼ੀ ਤੁਸੀਂ ਗਾਈ ਜਾਓ ਸਾਰੀ ਜ਼ਿੰਦਗੀ, ਪਰ ਇੱਕ ਗੱਲ ਸੱਚ ਹੈ, ਇੱਕ ਗਾਇਆ ਹੋਇਆ ਪ੍ਰਵਾਨ ਹੋ ਜਾਣਾ ਹੈ, ਇੱਕ ਗਾਇਆ ਹੋਇਆ ਕਬੂਲ ਪੈ ਜਾਣਾ ਹੈ, ਉਹ ਨਾਲ ਜਾਣਾ ਹੈ। ਕਿਹੜਾ? ਜਿਹੜਾ ਹਰੀ ਦਾ ਜਸ ਗਾਇਆ ਹੋਇਆ ਹੈ। ਇਹ ਸੱਚ ਹੈ ਬਸ। ਸਭ ਤੋਂ ਕੀਮਤੀ ਚੀਜ਼ ਇਹ ਹੈ। ਤਾਂ ਕਰਕੇ ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਹਰ ਜਸ ਰੇ ਮਨਾ ਗਾਏ ਲੈ। ਤੂੰ ਗਾ ਲੈ, ਹਰੀ ਦਾ ਜਸ ਗਾ ਲੈ, ਪਰਮੇਸ਼ਵਰ ਦਾ ਜਸ ਗਾ ਲੈ, ਉਹਦੀ ਸਿਫਤ ਕਰ। ਉਹਨੂੰ ਗਾ ਰਹੇ ਨੇ, ਬੜੀ ਦੁਨੀਆ ਗਾ ਰਹੀ ਹੈ ਕਿਸੇ ਨਾ ਕਿਸੇ ਰੂਪ ਵਿੱਚ। ਪੜ੍ਹੋ ਤੁਸੀਂ, ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਸੋ ਸਾਰਾ ਸ਼ਬਦ ਮਹਾਰਾਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਸੋ ਦਰ ਰਹਿਰਾਸ ਸਾਹਿਬ ਜੀ ਦੇ ਅੰਦਰ, ਕਿ ਵੇਖੋ ਸਾਰੇ ਉਹਨੂੰ ਗਾ ਰਹੇ ਨੇ, ਕਿੰਨੇ ਨੇ, ਪਰ ਇਹ ਅਖੀਰ ਵਿੱਚ ਪਾਤਸ਼ਾਹ ਨੇ ਆ ਕੇ ਗੱਲ ਕਹਿ ਦਿੱਤੀ, ਉਹ ਦੁਨੀਆ ਦੇ ਲੋਕੋ, ਅਸਲ ਵਿੱਚ ਇਹ ਤੇ ਜਿੰਨੀ ਮੈਨੂੰ ਸਮਝ ਆਈ ਨਾ, ਮੈਂ ਓਨਾ ਕੁ ਦੱਸਿਆ ਬਸ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ। ਹੋਰ ਪਤਾ ਨਹੀਂ ਕਿੰਨੇ ਕੁ ਗਾ ਰਹੇ ਨੇ, ਉਹ ਮੈਨੂੰ ਚੇਤੇ ਵਿੱਚ ਨਹੀਂ ਹੈਗਾ, ਮੇਰੀ ਸਮਝ ਵਿੱਚ ਨਹੀਂ ਹੈਗਾ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ, ਕੀ ਨਾਨਕ ਕਹਿ ਸਕਦਾ ਹੈ। ਬੜੀ ਦੁਨੀਆ ਗਾ ਰਹੀ ਹੈ, ਸੂਰਜ ਵੀ ਉਹਨੂੰ ਗਾ ਰਿਹਾ ਹੈ, ਚੰਦਰਮਾ ਵੀ ਉਹਨੂੰ ਗਾ ਰਿਹਾ। ਕਿਵੇਂ ਗਾ ਰਹੇ ਨੇ? ਉਹਦੀ ਰਜ਼ਾ ਵਿੱਚ ਚੱਲ ਕੇ। ਅਸਲ ਵਿੱਚ ਰਜ਼ਾ ਰਜ਼ਾ ਨਹੀਂ ਹੈ, ਰਜ਼ਾ ਮਜ਼ਾ ਹੈ। ਰਜ਼ਾ ਮਜ਼ਾ ਹੈ। ਜਿਹਨੂੰ ਸਤਿਗੁਰੂ ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿਣਾ ਆ ਗਿਆ, ਉਹਨੂੰ ਰਜ਼ਾ ਵਿੱਚ ਰਹਿਣਾ ਨਹੀਂ ਆਇਆ, ਉਹਨੂੰ ਮਜ਼ਾ ਆ ਗਿਆ ਹੈ। ਕਿਉਂ? ਕਿਉਂਕਿ ਰਜ਼ਾ ਵਿੱਚ ਮਜ਼ਾ ਹੈ।
ਇਸ ਕਰਕੇ ਸਾਧ ਸੰਗਤ, ਸਤਿਗੁਰੂ ਕਹਿੰਦੇ ਨੇ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਜੋ ਤੇਰਾ ਸੰਗੀ ਹੈ, ਜੋ ਤੇਰਾ ਸਾਥੀ ਹੈ।